ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਪਾਸੇ ਕਰੋ ਇਹਨਾਂ ਨੂੰ।
ਨਹੀਂ, ਨਹੀਂ ਪਰਾਂ ਹੁੰਦੇ ਜੀ।
ਪਾਸੇ ਨਾ ਕੀ ਕਰਾਂ?
ਉਹ ਝੰਡੇ ਲਿਆਓ। ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਪਾਸੇ ਕਰ ਲਓ।
ਕਿਸਾਨ ਯੂਨੀਅਨ
ਜਿੰਦਾਬਾਦ, ਜਿੰਦਾਬਾਦ। ਪਾਸੇ ਕਰ ਲਓ ਮੈਂ
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਆਹ ਦੇਖੋ, ਵੀਡੀਓ ਬਣਾਈ ਚੱਲ। ਵੀਡੀਓ ਬਣਾ ਓਏ। ਆਹ ਦਿਖਾ ਮੋਟਰਸਾਈਕਲ। ਆਹ ਦੇਖੋ DSP ਸਾਹਿਬ, ਦੇਖੋ। ਦੇਖੋ ਕਿਵੇਂ ਸਿੱਟ ਰਹੇ ਨੇ। ਲੋਕ ਏਕਤਾ ਜਿੰਦਾਬਾਦ, ਪੈ ਜਾਓ।
ਜਿੰਦਾਬਾਦ।
ਲੋਕ ਏਕਤਾ ਜਿੰਦਾਬਾਦ, ਪੈ ਜਾਓ। ਜਿੰਦਾਬਾਦ। ਲੋਕ ਏਕਤਾ ਪੈ ਜਾਓ।
ਜਿੰਦਾਬਾਦ, ਜਿੰਦਾਬਾਦ। ਪਾਸੇ ਕਰ ਲਓ ਇਹਨੂੰ।
ਲੋਕ ਏਕਤਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪਰਾਲੀ ਸਾੜਨ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਇਜ਼ਾਫਾ ਹੁੰਦਾ ਨਜ਼ਰ ਆ ਰਿਹਾ। ਤਾਂ ਬੀਤੇ ਦਿਨੀਂ ਜਦੋਂ ਪੁਲਿਸ ਟੀਮ ਪਰਾਲੀ ਸਾੜਨ ਵਾਲੇ ਕਿਸਾਨਾਂ ਦੇ ਉੱਤੇ ਕਾਰਵਾਈ ਕਰਨ ਦੇ ਲਈ ਪਹੁੰਚੀ, ਤਾਂ ਕਿਸਾਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਪੁਲਿਸ ਪਾਰਟੀ ਹੈ ਜਿਹੜੀ ਉਹਨਾਂ ਦਾ ਵਿਰੋਧ ਕਰਦੀ ਰਹੀ ਤੇ ਕਿਸਾਨਾਂ ਦੇ ਜਿਹੜੇ ਵਾਹਨ ਨੇ ਉਹ ਵੀ ਚੁੱਕ ਚੁੱਕ ਕੇ ਪਰੇ ਸੁੱਟ ਦਿੱਤੇ। ਤਾਂ ਬਿਲਕੁਲ ਹੈਰਾਨੀ ਦੀ ਗੱਲ ਤਾਂ ਉੱਥੇ ਇਹ ਹੈ, ਜਦੋਂ ਕਿਸਾਨ ਨੇ ਜਿਹੜੇ ਗੱਡੀ ਦੇ ਮੂਹਰੇ ਆ ਕੇ ਲੰਮੇ ਲੇਟ ਜਾਂਦੇ ਨੇ, ਪੁਲਿਸ ਦੇ ਵੱਲੋਂ ਉਹਨਾਂ ਨਾਲ ਵੀ ਧੱਕਾ ਮੁੱਕੀ ਕੀਤੀ ਜਾਂਦੀ ਹੈ। ਹਾਲਾਂਕਿ ਮੌਕੇ ਦੀਆਂ ਤਸਵੀਰਾਂ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋਈਆਂ ਨੇ। ਤਾਂ ਹਾਲਾਂਕਿ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੂੰ ਜਿੱਥੇ ਕਾਰਵਾਈ ਕਰਨੀ ਚਾਹੀਦੀ ਹੈ, ਉੱਥੇ ਕਿਉਂ ਨਹੀਂ ਕਰਦੇ। ਸੋ ਕਹਿਣ ਦਾ ਭਾਵ ਹੈ ਕਿ ਆਏ ਦਿਨ ਚਿੱਟੇ ਦੇ ਨਾਲ ਨੌਜਵਾਨ ਨੇ ਜਿਹੜੇ ਪੰਜਾਬ ਦਾ ਉਹ ਸ਼ਿਕਾਰ ਹੋ ਰਹੇ ਨੇ ਔਰ ਦੂਜੇ ਪਾਸੇ ਲੁੱਟਾਂ ਖੋਹਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਪਰ ਜੋ ਪੁਲਿਸ ਪਾਰਟੀ ਹੈ, ਉਹਨਾਂ ਨੂੰ ਇਹ ਸਭ ਮੁੱਦੇ ਨੇ ਜਿਹੜੇ ਨਜ਼ਰਅੰਦਾਜ਼ ਨਹੀਂ ਕਰਨੇ ਚਾਹੀਦੇ ਔਰ ਉਹ ਸਾਰੇ ਮੁੱਦੇ ਛੱਡ ਕੇ ਕਿਸਾਨਾਂ ਦੇ ਪਰਾਲੀ ਸਾੜਨ ਵਾਲੇ ਮੁੱਦਿਆਂ ਨੂੰ ਜ਼ਿਆਦਾ ਗੰਭੀਰਤਾ ਦੇ ਨਾਲ ਦੇਖ ਰਹੇ ਨੇ। ਤਾਂ ਆਓ ਇੱਕ ਵਾਰ ਪਹਿਲਾਂ ਪੂਰੀ ਵੀਡੀਓ ਦੇਖ ਲੈਂਦੇ ਹਾਂ ਔਰ ਕਿਸਾਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਅੱਜ ਭਰਾਵੋ ਅਸੀਂ ਪਿੰਡ ਲੱਡੀ ਦੇ ਵਿੱਚ, ਸੰਗਰੂਰ ਬਲਾਕ ਦਾ ਪਿੰਡ ਆ ਜਿਹੜਾ ਸੰਗਰੂਰ ਜ਼ਿਲ੍ਹੇ ਦਾ, BKU ਏਕਤਾ ਉਗਰਾਹਾਂ ਵੱਲੋਂ ਇਕੱਠੇ ਹੋਏ ਆ। ਨਗਰ ਦੇ ਵਿੱਚ ਜਿਹੜਾ ਕਿ ਪੁਲਿਸ ਦੀ ਇੱਕ ਦਹਿਸ਼ਤ ਦਾ ਮਾਹੌਲ ਬਣਾਉਣਾ, ਉਹਦੇ ਲਈ ਕੱਲ੍ਹ ਤੁਹਾਨੇ ਦੇਖਿਆ DSP Sukhdev Singh ਜਿਹੜਾ ਕਿ ਕਿਵੇਂ ਪ੍ਰਸ਼ਾਸਨ ਦੇ ਰਵੱਈਏ ਤੋਂ ਬਾਹਰ ਹੋ ਕੇ ਲੋਕਾਂ ਨੂੰ ਲਤਾੜਨ ਵਾਲੀ ਗੱਲ ਤੇ ਆਇਆ। ਉਹਦੇ ਲਈ ਕਿਵੇਂ ਉਹ ਦਹਿਸ਼ਤ ਆ ਜਿਹੜੀ ਲੋਕਾਂ ਨੂੰ ਡਰਾਉਣ ਵਾਲੀ ਹੂਟਰ ਵਜਾ ਵਜਾ ਕੇ ਪਿੰਡਾਂ ਦੇ ਵਿੱਚ ਪਾਈ ਜਾ ਰਹੀ ਆ। ਉਹਦੇ ਲਈ ਪਹਿਲਾਂ ਵੀ 2 ਦਿਨ ਪਹਿਲਾਂ ਵੀ ਇੱਥੇ ਪਿੰਡ ਦੇ ਵਿੱਚ ਘਿਰਾਓ ਕੀਤਾ ਗਿਆ, ਜਿਹਦਾ ਬਕਾਇਦਾ 3 ਘੰਟੇ ਘਿਰਾਓ ਕੀਤਾ ਗਿਆ। ਖੇਤਾਂ ਦੀਆਂ ਵਾਹੇ ਹੋਇਆਂ ਦੀਆਂ ਫੋਟੋਆਂ ਖਿੱਚ ਰਹੇ ਤੇ ਮੁਲਾਜ਼ਮ। ਉਹਦੇ ਲਈ DSP ਸਾਹਿਬ ਨਾਲ ਵੀ ਗੱਲ ਹੋਈ, ਬਹੁਤ ਰੁੱਖਪਣੇ ਦੇ ਵਿੱਚ ਬੋਲੇ ਤੇ ਫੋਨ ਦੇ ਵਿੱਚ ਜਦੋਂ ਘਿਰਾਓ ਛੱਡਿਆ ਗਿਆ, ਬਾਅਦ ਦੇ ਵਿੱਚ ਫੋਨ ਲਾ ਕੇ ਕਹਿੰਦੇ ਨੇ ਵੀ ਕੋਈ ਤੁਹਾਡੀ ਇਹੋ ਜਿਹੀ ਫੋਟੋ ਦਵੋ ਜਿਹੜੀ ਤੁਹਾਨੂੰ ਵਾਇਰਲ ਕਰ ਦਈਏ, ਤੁਹਾਨੂੰ ਮਸ਼ਹੂਰ ਕਰ ਦਈਏ, ਤੇ ਸਿੱਧਾ ਮੇਰਾ ਨਾਮ ਲੈ ਕੇ ਕਿਹਾ। ਪਰ ਅਸੀਂ DSP ਸਾਹਿਬ ਨੂੰ ਕਹਿੰਦੇ ਆ ਵੀ ਅਸੀਂ ਲੋਕਾਂ ਦੇ ਲਈ ਕੰਮ ਕਰਦੇ ਹਾਂ ਤੇ ਲੋਕਾਂ ਲਈ ਖੜ੍ਹੇ ਹਾਂ। ਵਾਇਰਲ ਸਾਨੂੰ ਲੋਕ ਕਰਦੇ ਨੇ, ਲੋਕਾਂ ਦੇ ਲਈ ਅਸੀਂ ਕੰਮ ਕਰਦੇ ਹਾਂ।
ਤੇ ਜਿਹੜੇ DSP ਸਾਹਿਬ ਨੇ, ਉਹ ਮਨ ਪਹਿਲਾਂ ਵਾਲੇ ਘਿਰਾਓ ਦੇ ਗੁੱਸੇ ਦੇ ਵਿੱਚ ਆ ਕੇ ਕੱਲ੍ਹ ਫੇਰ ਲੱਡੀ ਦੇ ਵਿੱਚ ਆ ਕੇ ਜਿਹੜਾ ਕਿ ਮੋਟਰਸਾਈਕਲ ਭੰਨੇ ਨੇ, ਪਰਾਂ ਚੱਕ ਚੱਕ ਸਿੱਟੇ ਨੇ ਤੇ ਬੰਦੇ ਨੂੰ ਅਰੈਸਟ ਕਰਕੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ ਤੇ ਗੱਡੀ ਦੇ ਵਿੱਚ ਬਿਠਾਈ ਲਈ ਆਉਂਦੇ ਤੇ ਉਹ ਸਾਡੇ ਪਿੰਡ ਦੇ ਵਿੱਚੋਂ ਪਰਿਵਾਰ, ਬਾਜੀਗਰ ਪਰਿਵਾਰ ਦੇ ਵਿੱਚੋਂ ਦਿਹਾੜੀ ਤੇ ਗਿਆ ਹੋਇਆ ਸੀ। ਉਹਦੀ ਜਿਹੜੀ ਮਨ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਆ ਰਹੇ ਤੇ ਉਹਦਾ ਸਾਡੇ ਉੱਤੇ ਮੌਕੇ ਤੇ ਪਿੰਡ ਦੇ ਵਿੱਚੋਂ ਮਨ ਲੋਕ ਇਕੱਠੇ ਹੋ ਕੇ ਗਏ ਤੇ ਉਹਨਾਂ ਨਾਲ ਸਾਡਾ ਚਮਕੌਰ ਸਿੰਘ ਲੱਡੀ ਆ, ਜਿਹੜਾ ਮੁੰਡਾ ਆਗੂ ਆ ਬਲਾਕ ਦਾ, ਇਹਨੇ ਦੱਸੀ ਵੀ ਆਪਣੀ ਪਛਾਣ। ਆਹ ਨਹੀਂ ਹੈ ਵੀ DSP ਸਾਹਿਬ ਅਣਜਾਣ ਨੇ, ਉਹ ਕੱਲੇ ਕੱਲੇ ਆਗੂਆਂ ਦੇ ਚਿਹਰੇ ਤੋਂ ਤੇ ਨਾਂ ਤੋਂ ਤਕਰੀਬਨ ਲਗਭਗ ਜਾਣੂ ਨੇ। ਉਹਦੇ ਲਈ ਉਹ ਕਿਹੜੇ ਮਾਹੌਲ ਦੇ ਵਿੱਚ ਆ ਕੇ ਤੇ ਕਿਹੜੀ ਇੱਕ ਖੌਫ ਪਾਉਣਾ ਚਾਹੁੰਦੇ ਨੇ, ਉਹਦੇ ਲਈ ਆ ਜਿਹੜੀ ਕੱਲ੍ਹ ਦੀ ਘਟਨਾ ਹੋਈ ਆ, ਉਹਦੇ ਗੁੱਸੇ ਦੇ ਵਿੱਚ ਲੋਕ ਇਕੱਠੇ ਹੋਏ ਨੇ ਵੀ ਜਿਹੜਾ DSP ਨੇ ਕੱਲ੍ਹ ਲੋਕਾਂ ਨੂੰ ਮਨ ਐ ਕੀੜੇ ਮਕੌੜੇ ਸਮਝ ਕੇ ਦਬਣ ਕੁਚਲਣ ਦੀ ਗੱਲ ਕਰੀ ਆ, ਆਹ ਲੋਕਾਂ ਦੀ ਆਵਾਜ਼ ਨੂੰ ਨਹੀਂ ਦੱਬ ਸਕਦੇ। ਤੇ ਪ੍ਰਬੰਧ ਕੋਈ ਹੈ ਨਹੀਂ ਸਰਕਾਰ ਲਵੇ। ਅਸੀਂ ਪ੍ਰਬੰਧ ਮੰਗਿਆ ਵੀ ਕੋਈ ਬੇਲਰ ਮਸ਼ੀਨਾਂ ਦਿੱਤੀਆਂ ਜਾਣ, ਸਾਡਾ ਅੱਗ ਲਾਉਣ ਨੂੰ ਨਹੀਂ ਜੀ ਕਰਦਾ। ਜਦੋਂ ਕਿ ਅੱਗ ਤੋਂ ਬਗੈਰ ਆ ਲੋਕਾਂ ਨੇ ਬੀਜੀ ਆ, ਉਹਦੇ ਉੱਪਰ ਗੁਲਾਬੀ ਸੁੰਡੀ ਪੈਂਦੀ ਆ, ਉਹਦੇ ਵਾਸਤੇ ਨਾ ਕੋਈ ਖੇਤੀਬਾੜੀ ਅਧਿਕਾਰੀ ਆਉਂਦਾ, ਨਾ ਕੋਈ ਹੋਰ ਮੁਲਾਜ਼ਮ, ਕਿਸਾਨ ਦੀ ਬਾਂਹ ਨਹੀਂ ਫੜੀ ਜਾਂਦੀ। ਤੇ ਸਾਡੇ ਨਗਰ ਦੇ ਵਿੱਚ ਇੱਕ ਵੀ ਬੇਲਰ ਮਸ਼ੀਨ ਨਹੀਂ ਹੈਗੀ। ਤੇ ਕਰਨ ਲੋਕ ਕੀ ਕਰਨ? ਤੇ ਪਹਿਲਾਂ ਜੀਰੀ ਘੱਟ ਨਿਕਲੀ ਆ, ਜਦੋਂ ਬੌਣੇ ਬੂਝੇ ਦੀ ਸ਼ਿਕਾਇਤ ਆਈ ਆ, ਖੇਤੀਬਾੜੀ ਦਫ਼ਤਰ ਵੀ ਗਏ ਨੇ ਤੇ ਉਹਦੀ ਸੋਸ਼ਲ ਮੀਡੀਆ ਤੇ ਜਾਂ ਸਾਡੇ ਪੱਤਰਕਾਰ ਭਰਾ ਨੇ ਖਬਰ ਚਲਾਈ ਆ, ਉਹਦੇ ਵਾਸਤੇ ਕੋਈ DSP, ਕੋਈ ਖੇਤੀਬਾੜੀ ਵਾਲੇ ਕੋਈ ਨਹੀਂ ਆਏ ਜਦੋਂ ਬੌਣਾ ਬੂਝੇ ਵਾਲੀ ਤੇ। ਇਹਦੇ ਲਈ ਅਸੀਂ ਲੋਕਾਂ ਦਾ ਜਿਹੜਾ ਮਨ ਗੁੱਸਾ DSP ਦੇ ਖਿਲਾਫ ਆ, ਕਿਉਂਕਿ ਇਹਨੂੰ ਅਸੀਂ ਜਿਹੜੀ ਜਿਹੜੀ ਘਟਨਾ ਕਰਕੇ ਗਏ ਨੇ, ਮੋਟਰਸਾਈਕਲ ਤੋਂ ਲੈ ਤੋਂ ਸਿੱਟ ਕੇ ਭੰਨ ਕੇ, ਅੱਜ ਮੋਟਰਸਾਈਕਲ ਲੱਖ ਰੁਪਈਏ ਦਾ ਨਹੀਂ ਲੈ ਸਕਦਾ ਕਿਸਾਨ, ਕਿਉਂਕਿ ਉਹਨਾਂ ਨੇ ਆਪਣੀ ਇੱਕ ਜਿਹੜੀ ਤੈਸ ਦੇ ਵਿੱਚ ਆ ਕੇ ਬੋਲਿਆ, ਮਾਈਆਂ ਨੂੰ ਕਿਹਾ ਵੀ ਤੁਸੀਂ ਵਿਹਲੀਆਂ ਹੀ ਤੁਰੀਆਂ ਫਿਰਦੀ ਹੋ, ਵੀ ਤੁਹਾਨੂੰ ਹੋਰ ਕੋਈ ਕੰਮ ਹੀ ਨਹੀਂ। ਸਾਡੀਆਂ ਮਾਵਾਂ ਬਹੁਤ ਸਤਿਕਾਰਯੋਗ ਨੇ ਸਾਡੇ ਲਈ। DSP ਸਾਹਿਬ ਪਤਾ ਨਹੀਂ ਕਿਹੜੀ ਨਜ਼ਰ ਦੇ ਵਿੱਚ ਉਹ ਦੇਖਦੇ ਨੇ, ਪਰ ਇਹਨਾਂ ਨੇ ਆਪਣੇ ਹੱਥੀਂ ਕਿਰਤ ਕਰਕੇ ਤੇ ਆਪਣੇ ਬੱਚਿਆਂ ਨੂੰ ਪਾਲਣਾ ਤੇ ਫੇਰ ਜਥੇਬੰਦੀ ਨੂੰ ਸਮਾਂ ਦੇਣਾ। ਇਹਦੇ ਲਈ ਅਸੀਂ DSP ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਹ ਲੋਕ ਵਿਹਲੇ ਨਹੀਂ ਹੈਗੇ, ਆਹ ਲੋਕ ਬਗੈਰ ਲਾਲਚ ਲੋਭ ਤੋਂ, ਬਗੈਰ ਪੈਸੇ ਤੋਂ ਆਪਣੇ ਲੋਕਾਂ ਦੀ ਹੈਲਪ ਕਰਦੇ ਨੇ। ਪਹਿਲਾਂ ਕੰਗਣਾ ਨੇ ਕਿਹਾ ਸੀ ਵੀ 100 ਰੁਪਈਆ ਦਿਹਾੜੀ ਵਾਲੇ, ਦੇਖੋ ਤੁਸੀਂ ਕਿਵੇਂ ਉਹ ਅੱਜ ਪੇਸ਼ੀਆਂ ਭੁਗਤ ਰਹੀ ਆ। ਤੇ ਆਹ ਲੋਕ ਕਿਰਤੀ ਲੋਕ ਨੇ, ਮਿਹਨਤੀ ਲੋਕ ਨੇ। ਇਹਦੇ ਲਈ ਜਿਹੜੀ ਬਾਕੀ ਗੱਲਬਾਤ ਆ ਸਾਡੇ ਬਲਾਕ ਦੇ ਆਗੂ ਨੇ ਚਮਕੌਰ ਲੱਡੀ, ਉਹ ਦੱਸਣਗੇ।
ਅੱਜ ਪਿੰਡ ਲੱਡੀ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਰੇ ਨਗਰ ਦਾ ਇਕੱਠ ਕਰਕੇ ਇਹ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ, ਕਿਉਂਕਿ ਪਿੰਡ ਦੇ ਵਿੱਚ ਜਿਹੜਾ ਹੁਣ ਦਹਿਸ਼ਤ ਦਾ ਮਾਹੌਲ ਬਣਾਉਣਾ ਜਿਹੜਾ ਪ੍ਰਸ਼ਾਸਨ ਚਾਹ ਰਹੀ ਹੈ। ਕੱਲ ਲਗਾਤਾਰ ਤੋਂ ਜਿਹੜੀ ਘਟਨਾ ਤੁਸੀਂ ਦੇਖੀ ਹੈ, ਸੋਸ਼ਲ ਮੀਡੀਆ ਤੇ ਵੀ, ਸਾਰੇ ਚੈਨਲਾਂ ਤੇ ਵੀ ਚੱਲ ਰਹੀ ਹੈ, ਕਿਉਂਕਿ ਇੱਕ ਕਿਸਾਨ ਨੇ ਜੇ ਅੱਗ ਲਾਈ ਹੈ ਤਾਂ ਉਹ ਕਿੱਡਾ ਕੁ ਵੱਡਾ ਗੁਨਾਹ ਕੀਤਾ ਹੈ। ਕਿਉਂਕਿ ਕਿਸਾਨ ਨੂੰ ਐ ਮੁਜਰਮ ਦਿਖਾਇਆ ਜਾ ਰਿਹਾ ਹੈ ਵੀ ਆਹ ਦੇਖੋ ਜੀ, ਜਿਹੜਾ ਪੁਲਿਸ ਦਾ ਕੰਮ ਹੈ ਉਹ ਉੱਥੇ ਕੰਮ ਕਰੇ, ਜਿਵੇਂ ਕਿ ਸਰੇਆਮ ਚਿੱਟੇ ਨਾਲ ਸਾਡੇ ਨੌਜਵਾਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਉਹਨਾਂ ਤੇ ਕਾਰਵਾਈਆਂ ਕਰੇ। ਕਿਸਾਨ ਨੂੰ ਐ ਦੋਸ਼ੀ ਠਹਿਰਾ ਕੇ ਉਹ ਤੇ ਕਾਰਵਾਈਆਂ ਕਰਨ ਦੇ ਲਈ ਖੇਤਾਂ ਦੇ ਵਿੱਚੋਂ ਚੱਕ ਚੱਕ ਲਿਜਾਇਆ ਜਾ ਰਿਹਾ ਹੈ। ਉਹਨਾਂ ਦਾ ਅਸੀਂ ਵਿਰੋਧ ਕੀਤਾ ਸੀ, ਤਾਂ ਉੱਥੋਂ ਪ੍ਰਸ਼ਾਸਨ ਦੇ ਅਧਿਕਾਰੀਆਂ ਦਾ, DSP ਸਾਹਿਬ ਦਾ ਮੌਕੇ ਤੇ ਆ ਕੇ ਇਸ ਤਰ੍ਹਾਂ ਦਾ ਬਿਹੇਵੀਅਰ, ਐਡੇ ਵੱਡੇ ਰੈਂਕ ਦੇ ਆਫੀਸਰ ਨੇ, ਸਤਿਕਾਰਯੋਗ ਨੇ, ਪਰ ਇਸ ਤਰ੍ਹਾਂ ਉਹਨਾਂ ਦਾ ਬੋਲਣਾ ਵੀ ਪਰਾਂ ਕਰੋ, ਮੈਂ ਭੰਨ ਦੂੰਗਾ, ਮੈਨੂੰ ਇੰਨੀ ਬੁਖਲਾਹਟ ਦੇ ਵਿੱਚ, ਘਬਰਾਹਟ ਦੇ ਵਿੱਚ, ਮਤਲਬ ਕਿ ਸਾਡੇ ਲੋਕਾਂ ਤੇ, ਕਿਸਾਨਾਂ ਤੇ, ਮਜ਼ਦੂਰਾਂ ਤੇ ਐ ਤਸ਼ੱਦਦ ਭਰੀ ਨਿਗਾਹ ਨਾਲ ਐ ਸਾਨੂੰ ਅੱਤਵਾਦੀ ਪੇਸ਼ ਕਰਨਾ ਵੀ ਤੁਸੀਂ ਬਹੁਤ ਵੱਡਾ ਗੁਨਾਹ ਕਰ ਰਹੇ ਹੋ। ਕੋਈ ਵੀ ਕਿਸਾਨ, ਜਦੋਂ ਕਿ ਦੇਸ਼ ਦੇ ਵਿੱਚ ਕੰਗਾਲੀ ਸੀ, ਅਨਾਜ ਦੀ ਵੱਡੇ ਪੱਧਰ ਤੇ ਘਾਟ ਸੀ, ਇਹਨਾਂ ਕਿਸਾਨਾਂ ਮਜ਼ਦੂਰਾਂ ਨੇ ਸਿਰ ਤੋੜ ਮਿਹਨਤ ਕਰਕੇ ਇਸ ਦੇਸ਼ ਨੂੰ ਆਤਮ ਨਿਰਭਰ ਬਣਾਇਆ। ਅੱਜ ਇਹੀ ਕਿਸਾਨ ਮਜ਼ਦੂਰ ਉਹਨਾਂ ਨੂੰ ਦੋਸ਼ੀ ਲੱਗ ਰਹੇ ਨੇ, ਕਿਉਂਕਿ ਦੂਸਰੇ ਦੇਸ਼ਾਂ ਤੋਂ ਅਨਾਜ ਮੰਗਾਉਂਦੇ ਸੀ, ਅੱਜ ਇਹਨਾਂ ਦੇ ਅਨਾਜ ਦੇ ਭੰਡਾਰ ਫੁੱਲ ਕਰ ਦਿੱਤੇ ਇਹਨਾਂ ਲੋਕਾਂ ਨੇ। ਅੱਜ ਉਹਨਾਂ ਨੂੰ ਲੋੜ ਨਹੀਂ, ਉਹ ਕਹਿੰਦੇ ਨੇ ਕਿ ਤੁਸੀਂ ਰੇਹਾਂ ਸਪਰੇਹਾਂ, ਤੁਸੀਂ ਐਂ ਦੱਸੋ, ਕੋਈ ਕਿਸਾਨ ਕਿਸੇ ਦੇ ਘਰੇ ਹੈਗੀ ਆ ਰੇਹ ਦੀ ਫੈਕਟਰੀ, ਕਿਸੇ ਦੀ ਦਵਾਈ ਦੀ? ਤੁਸੀਂ ਸਾਨੂੰ ਲਾਇਆ ਰੇਹਾਂ ਸਪਰੇਹਾਂ ਤੇ, ਸਾਡੀਆਂ ਜ਼ਮੀਨਾਂ ਨੂੰ ਨਸ਼ੀਲੀਆਂ ਕੀਤਾ, ਤਾਂ ਮਜਬੂਰੀ ਵਸ ਸਾਨੂੰ ਕਰਨਾ ਪਿਆ। ਹੁਣ ਸਾਡੇ ਤੇ ਪਰਚੇ ਪਾ ਪਾ, ਸਾਨੂੰ ਅਰੈਸਟਾਂ ਕਰ ਕਰ, ਸਾਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ। ਅਸੀਂ ਕਹਿੰਦੇ ਆ ਵੀ ਸਾਡੇ ਪਿੰਡ ਦੇ ਵਿੱਚ, ਛੋਟਾ ਪਿੰਡ ਹੈ, ਪਰ ਇੱਕ ਵੀ ਤੁਹਾਡੀ ਕੋਈ ਸਬਸਿਡੀ ਵਾਲੀ ਮਸ਼ੀਨ, ਬੇਲਰ, ਕੋਈ ਰੈਕ, ਕੋਈ ਆਇਆ ਹੋਵੇ, ਫਿਰ ਤੁਸੀਂ ਕਹਿ ਸਕਦੇ ਹੋ ਵੀ ਤੁਹਾਡੇ ਤਾਂ ਉੱਥੇ ਸੱਥ ਦੇ ਵਿੱਚ ਖੜੇ ਆ ਦੋ ਮਸ਼ੀਨਰੀਆਂ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਵਰਤ ਰਹੇ? 15-15 ਦਿਨਾਂ ਤੋਂ ਲਗਭਗ ਅਸੀਂ ਉਡੀਕ ਰਹੇ ਹਾਂ ਉਹਨਾਂ ਨੂੰ ਵੀ ਸਾਡੇ ਫੂਸ ਹੈ ਜੋ ਰਹਿੰਦ ਖੂੰਹਦ ਹੈ ਝੋਨੇ ਦੀ, ਉਹ ਚੱਕੀ ਜਾਵੇ, ਉਹਨੂੰ ਇਕੱਠਾ ਕਰਕੇ ਲੈ ਜਾਓ, ਅਸੀਂ ਫ੍ਰੀ 'ਚ ਦੇ ਰਹੇ ਹਾਂ। ਕੋਈ ਨਹੀਂ ਅਧਿਕਾਰੀ ਸੁਣਦਾ। ਇਸ ਕਰਕੇ ਸਾਨੂੰ ਮਜਬੂਰੀ ਵਸ ਜਾਲਣੀ ਪੈ ਰਹੀ ਹੈ। ਹੋਰ ਅਸੀਂ ਕੀ ਕਰੀਏ? ਅਸੀਂ ਵੀ ਦੁਖੀ ਹਾਂ ਇਸ ਪ੍ਰਦੂਸ਼ਣ ਤੋਂ, ਪਰ ਸਾਨੂੰ ਕੋਈ ਇਹਦਾ ਮੋੜਵਾਂ ਹੱਲ ਤਾਂ ਦੇਵੋ। ਅਸੀਂ ਵੀ ਲੜ ਰਹੇ ਹਾਂ ਲਗਾਤਾਰ ਵੀ ਸਾਨੂੰ MSP ਦੂਈਆਂ ਫਸਲਾਂ ਤੇ ਦੇਵੋ। ਅਸੀਂ ਝੋਨਾ ਛੱਡਣ ਨੂੰ ਵੀ ਤਿਆਰ ਹਾਂ। ਅਸੀਂ ਕਦੋਂ ਸੁਖੀ ਹਾਂ? ਇਸ ਝੋਨੇ ਨੇ ਸਾਨੂੰ ਬਰਬਾਦ ਕਰਤਾ। ਵੱਡੀਆਂ ਵੱਡੀਆਂ ਮਸ਼ੀਨਰੀਆਂ, ਐਡਾ ਐਡਾ ਲੋਹਾ ਸਾਨੂੰ ਲੈਣਾ ਪੈ ਗਿਆ ਟਨਾਂ ਦੇ ਹਿਸਾਬ ਨਾਲ, ਸਿਰਫ ਇਸ ਝੋਨੇ ਕਰਕੇ। ਆ ਸਾਡੇ ਛੋਟੇ ਟਰੈਕਟਰਾਂ ਨਾਲ ਖੇਤੀਬਾੜੀ ਹੁੰਦੀ ਸੀ, ਮਜਬੂਰੀ ਵਸ ਸਾਨੂੰ ਲੋਨ ਲੈ ਲੈ ਕੇ ਵੱਡੀਆਂ ਵੱਡੀਆਂ ਮਸ਼ੀਨਰੀਆਂ ਲੈਣੀਆਂ ਪੈ ਗਈਆਂ। ਸਾਡੇ ਗਲਾਂ 'ਚ ਫਾਹੇ ਪਾ ਦਿੱਤੇ ਇਸ ਝੋਨੇ ਨੇ। ਹੁਣ ਸਰਕਾਰ ਗਲਾਂ 'ਚ ਫਾਹੇ ਪਾ ਰਹੀ ਹੈ। ਸੋ ਸਾਰਾ ਨਗਰ ਸਾਡਾ ਇਕੱਠਾ ਹੋਇਆ ਹੈ ਇਸ ਦੇ ਖਿਲਾਫ। ਜੇ ਪ੍ਰਸ਼ਾਸਨ ਅੱਗੇ ਵੱਧ ਕੇ ਇਹਨੂੰ ਕੋਈ ਹੋਰ ਮਤਲਬ ਕਿ ਕਾਰਵਾਈਆਂ ਕਰੂਗਾ, ਪਰਚੇ ਪਾਊਗਾ, ਤਾਂ ਇਹ ਤੇ ਸਾਰਾ ਨਗਰ ਵੀ, ਸਾਰੇ ਇਲਾਕੇ ਦੇ ਹੋਰ ਪਿੰਡ ਵੀ ਸਾਰੇ ਤਿਆਰ ਨੇ। ਸਾਡੇ ਜ਼ਿਲ੍ਹੇ ਨਾਲ ਵੀ, ਸਾਡੀ ਸੂਬੇ ਨਾਲ ਵੀ ਗੱਲਬਾਤ ਚੱਲ ਰਹੀ ਹੈ।
ਜੋ ਵੀ ਐਕਸ਼ਨ ਹੋਊਗਾ, ਸੂਬੇ ਵੱਲੋਂ, ਜ਼ਿਲ੍ਹੇ ਵੱਲੋਂ ਪ੍ਰੋਗਰਾਮ ਆਊਗਾ, ਸਾਰਾ ਨਗਰ ਵੱਧ ਚੜ ਕੇ ਸ਼ਾਮਲ ਹੋਊਗਾ। ਆਹ ਵੱਡਾ ਇਕੱਠ ਹੈ, ਇਹ ਤੁਸੀਂ ਦਿਖਾ ਦਿਓ। ਲੋਕ ਏਕਤਾ ਜਿੰਦਾਬਾਦ।
ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੀ।